ਦੋਸਤੋ, ਅੱਜ ਆਪਾਂ ਗੌਤਮ ਬੁੱਧ ਦੀ ਜ਼ਿੰਦਗੀ ਨਾਲ ਜੁੜੀ ਇੱਕ ਨਿੱਕੀ ਜਿਹੀ ਕਹਾਣੀ ਬਾਰੇ ਗੱਲ ਕਰਾਂਗੇ, ਜੋ ਕਿ ਸਾਡੀ ਜ਼ਿੰਦਗੀ ਨਾਲ ਜੁੜੀਆਂ ਪਰੇਸ਼ਾਨੀਆਂ, ਮੁਸ਼ਕਲਾਂ ਨੂੰ ਘੱਟ ਕਰ ਸਕੇਗੀ, ਸਾਨੂੰ ਨੈਗੇਟਿਵ ਲੋਕਾਂ ਤੋਂ ਬਚਾਉਣ ਦੀ ਵਿਧੀ ਦੱਸੇਗੀ। ਬੁੱਧ ਦੇ ਇਹਨਾਂ ਵਿਚਾਰਾਂ ਨੂੰ ਅਪਣਾ ਕੇ ਅਸੀਂ ਆਪਣੀ ਸੋਚ ਨੂੰ ਕਿਵੇਂ ਬਦਲ ਸਕਦੇ ਹਾਂ, ਇਸ ਕਹਾਣੀ ਵਿੱਚੋਂ ਸਿੱਖਾਂਗੇ।
ਇੱਕ ਵਾਰ ਗੌਤਮ ਬੁੱਧ ਕਿਸੇ ਪਿੰਡ ਵਿੱਚੋਂ ਲੰਘ ਰਹੇ ਸਨ। ਪਿੰਡ ਦੇ ਲੋਕਾਂ ਵਿੱਚ ਉਹਨਾਂ ਬਾਰੇ ਗਲਤ ਧਾਰਨਾ ਸੀ, ਜਿਸ ਕਾਰਨ ਉਹ ਬੁੱਧ ਨੂੰ ਆਪਣਾ ਦੁਸ਼ਮਣ ਸਮਝਦੇ ਸਨ। ਜਦੋਂ ਗੌਤਮ ਬੁੱਧ ਪਿੰਡ ਵਿੱਚ ਆਏ ਤਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਮੰਦਾ ਚੰਗਾ ਬੋਲਿਆ। ਗੌਤਮ ਬੁੱਧ ਪਿੰਡ ਵਾਲਿਆਂ ਦੀਆਂ ਗੱਲਾਂ ਸ਼ਾਂਤੀ ਨਾਲ ਸੁਣਦੇ ਰਹੇ ਅਤੇ ਜਦੋਂ ਉਹ ਬੋਲਦੇ ਬੋਲਦੇ ਥੱਕ ਗਏ ਤਾਂ ਬੁੱਧ ਬੋਲੇ, "ਜੇ ਤੁਹਾਡੇ ਸਾਰਿਆਂ ਦੀਆਂ ਗੱਲਾਂ ਖਤਮ ਹੋ ਗਈਆਂ ਹੋਣ ਤਾਂ ਮੈਂ ਪ੍ਰਸਥਾਨ ਕਰਾਂ।" ਬੁੱਧ ਦੀ ਗੱਲ ਸੁਣ ਕੇ ਪਿੰਡ ਵਾਲਿਆਂ ਨੂੰ ਹੈਰਾਨੀ ਹੋਈ। ਉਹਨਾਂ ਵਿੱਚੋਂ ਇੱਕ ਵਿਅਕਤੀ ਬੋਲਿਆ, "ਅਸੀਂ ਤੁਹਾਡੀ ਤਾਰੀਫ਼ ਨਹੀਂ ਕੀਤੀ, ਤੁਹਾਨੂੰ ਮੰਦਾ ਚੰਗਾ ਬੋਲਦੇ ਰਹੇ। ਕੀ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ?" ਬੁੱਧ ਨੇ ਕਿਹਾ, "ਜਾਓ, ਮੈਂ ਤੁਹਾਡੀਆਂ ਗਾਲਾਂ ਨਹੀਂ ਲੈਂਦਾ। ਤੁਹਾਡੇ ਵੱਲੋਂ ਗਾਲਾਂ ਕੱਢਣ ਨਾਲ ਕੀ ਹੁੰਦਾ ਹੈ? ਜਦੋਂ ਤੱਕ ਮੈਂ ਗਾਲਾਂ ਸਵੀਕਾਰ ਨਹੀਂ ਕਰਦਾ, ਇਹਨਾਂ ਦਾ ਕੋਈ ਨਤੀਜਾ ਨਹੀਂ ਨਿਕਲੇਗਾ। ਕੁਝ ਦਿਨ ਪਹਿਲਾਂ ਇੱਕ ਵਿਅਕਤੀ ਨੇ ਮੈਨੂੰ ਕੁਝ ਤੋਹਫੇ ਦਿੱਤੇ ਸਨ, ਪਰ ਮੈਂ ਉਹਨਾਂ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਤਾਂ ਉਹ ਵਿਅਕਤੀ ਤੋਹਫੇ ਵਾਪਸ ਲੈ ਗਿਆ। ਜਦੋਂ ਮੈਂ ਲਵਾਂਗਾ ਹੀ ਨਹੀਂ ਤਾਂ ਕੋਈ ਮੈਨੂੰ ਕਿਵੇਂ ਦੇ ਸਕੇਗਾ?" ਬੁੱਧ ਨੇ ਬੜੀ ਨਿਮਰਤਾ ਨਾਲ ਪੁੱਛਿਆ, "ਜੇ ਮੈਂ ਤੋਹਫੇ ਨਹੀਂ ਲਏ ਤਾਂ ਤੋਹਫੇ ਦੇਣ ਵਾਲੇ ਵਿਅਕਤੀ ਨੇ ਕੀ ਕੀਤਾ ਹੋਵੇਗਾ?" ਭੀੜ ਵਿੱਚੋਂ ਇੱਕ ਵਿਅਕਤੀ ਬੋਲਿਆ, "ਉਸਨੇ ਤੋਹਫੇ ਆਪਣੇ ਕੋਲ ਰੱਖ ਲਏ ਹੋਣਗੇ।" ਬੁੱਧ ਬੋਲੇ, "ਮੈਨੂੰ ਤੁਹਾਡੇ ਸਾਰਿਆਂ ਤੇ ਬਹੁਤ ਤਰਸ ਆਉਂਦਾ ਹੈ, ਕਿਉਂਕਿ ਮੈਂ ਤੁਹਾਡੀਆਂ ਇਹਨਾਂ ਗਾਲਾਂ ਨੂੰ ਲੈਣ ਤੋਂ ਅਸਮਰੱਥ ਹਾਂ ਅਤੇ ਇਸੇ ਲਈ ਤੁਹਾਡੀਆਂ ਇਹ ਗਾਲਾਂ ਤੁਹਾਡੇ ਕੋਲ ਹੀ ਰਹਿ ਗਈਆਂ ਹਨ।" ਗੌਤਮ ਬੁੱਧ ਦੇ ਇਸ ਜੀਵਨ ਦੀ ਛੋਟੀ ਜਿਹੀ ਕਹਾਣੀ ਸਾਡੇ ਜੀਵਨ ਵਿੱਚ ਵੱਡੀ ਤਬਦੀਲੀ ਲਿਆ ਸਕਦੀ ਹੈ, ਕਿਉਂਕਿ ਸਾਡੇ ਵਿੱਚੋਂ ਜ਼ਿਆਦਾਤਰ ਲੋਕ ਇਹੀ ਸਮਝਦੇ ਹਨ ਕਿ ਸਾਡੇ ਦੁੱਖਾਂ ਦਾ ਕਾਰਨ ਦੂਜੇ ਵਿਅਕਤੀ ਹਨ। ਸਾਡੀਆਂ ਪਰੇਸ਼ਾਨੀਆਂ ਜਾਂ ਦੁੱਖਾਂ ਦਾ ਕਾਰਨ ਕੋਈ ਹੋਰ ਵਿਅਕਤੀ ਨਹੀਂ ਹੋ ਸਕਦਾ। ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਦੂਜਿਆਂ ਵੱਲੋਂ ਦਿੱਤੀ ਗਈ ਨਕਾਰਾਤਮਕਤਾ ਸਵੀਕਾਰ ਕਰਦੇ ਹਾਂ ਜਾਂ ਨਹੀਂ। ਜੇ ਅਸੀਂ ਨਕਾਰਾਤਮਕਤਾ ਸਵੀਕਾਰ ਕਰਦੇ ਹਾਂ ਤਾਂ ਆਪਣੇ ਹੀ ਪੈਰਾਂ ਤੇ ਕੁਹਾੜੀ ਮਾਰ।